ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਹੋਵੋਗੇ ਚੜ੍ਹਦੀ ਕਲਾ ਦੇ ਵਿੱਚ। ਤੇ ਅੱਜ ਆਇਆ ਆਪਣੇ ਲਵੇ ਇੱਕ ਨਵਾਂ ਕੇਸ। ਸੋ ਸਾਥੀਓ, ਨਵਾਂ ਕੇਸ ਕੀ ਆ, ਅਕਸਰ ਹੀ ਆਪਾਂ ਗੱਡੀਆਂ ਜਾਂ ਮੋਟਰਸਾਈਕਲ ਵਗੈਰਾ ਚਲਾਉਂਦੇ ਰਹਿੰਦੇ ਆ ਤੇ ਉਹਦੇ ਵਿੱਚ ਲੋੜ ਪੈਂਦੀ ਆ ਆਪਾਂ ਨੂੰ ਤੇਲ ਪਵਾਉਣ ਦੀ। ਤੇ ਅੱਜ ਕੱਲ੍ਹ ਤੇਲ ਦੇ ਚੱਕਰ ਦੇ ਵਿੱਚ ਪੰਪਾਂ ਤੇ ਕੀ ਘਪਲਾ ਹੁੰਦਾ, ਤੁਹਾਡੇ ਸਾਹਮਣੇ ਉਹ ਗੱਲ ਲੈ ਕੇ ਆਉਣੇ ਆ ਤੇ ਮਿਲਾਵਾਂਗੇ ਤੁਹਾਨੂੰ ਉਸ ਸੱਜਣ ਨਾਲ ਵੀ ਜਿਹਦੇ ਨਾਲ ਇਹ ਧੋਖਾ ਹੋਇਆ ਤੇ ਜੋ ਉਹਦੀ ਹੱਡ ਬੀਤੀ ਆ ਉਹ ਵੀ ਦੱਸੂਗਾ। ਤੇ ਆਹ ਇੱਕ ਹੈਗੀ ਆ ਦੋਸਤੋ ਤੇਲ ਦੀ ਬੋਤਲ ਪੈਟਰੋਲ ਦੀ। ਪੈਟਰੋਲ ਦੇ ਵਿੱਚ ਪਾਣੀ ਮਿਲਿਆ ਹੋਇਆ ਸੱਜਣੋ, ਪਾਣੀ ਦੇਖ ਸਕਦੇ ਹੋ ਤੁਸੀਂ। ਤੇ ਇਸ ਬੰਦੇ ਦਾ ਨੁਕਸਾਨ ਹੋਇਆ, ਨਾਲੇ ਤਾਂ ਇਹਨੇ ਕਰਵਾਇਆ ਮੋਟਰਸਾਈਕਲ ਦਾ ਕੰਮ। ਉਸ ਤੋਂ ਬਾਅਦ ਇਹ ਆਹ ਦੇਖੋ, ਫੋਟੋਆਂ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਸਾਥੀਓ, ਆਹ ਮੋਟਰਸਾਈਕਲ ਖੁਲ੍ਹਾਇਆ ਪਿਆ ਇਹਦਾ ਬੰਦੇ ਦਾ। ਯਾਰ, ਉਹੀ 10 ਰੁਪਏ ਦਾ ਕੁੰਡੀ ਲਾ ਲਏ ਨੇ, ਉਹੀ ਬਹੁਤ ਸੀ, ਪਰ ਆਹ ਤਾਂ ਜਮੀ ਧੱਕਾ ਹੋਣ ਲੱਗਿਆ। ਬੋਤਲ 'ਚ ਵੀ ਵਿਚਾਰਾ ਪਾਈ ਫਿਰਦਾ ਤੇਲ। ਆ ਦੇਖੋ ਪਾਣੀ ਆਹ ਥੱਲੇ ਸਾਫ਼ ਦਿਖਾਈ ਦੇ ਰਿਹਾ। ਹੁਣ ਤੁਹਾਨੂੰ ਮਿਲਵਾਉਣੇ ਆ ਉਸ ਬੰਦੇ ਨਾਲ ਜਿਹਦੇ ਨਾਲ ਇਹ ਘਪਲਾ ਹੋਇਆ। ਤੇ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਕੀ ਗੱਲਬਾਤ ਹੋਈ ਆ ਯਾਰ, ਸਾਰੀ ਦੱਸ ਦਰਸ਼ਕ ਵੀਰਾਂ ਨੂੰ।
ਕੱਲ੍ਹ ਨਾ ਮੈਂ ਇੱਕ ਦੁਪਹਿਰੇ ਤੇਲ ਪਵਾਉਣ ਵਗ ਗਿਆ ਕਿਸੇ ਪੈਟਰੋਲ ਪੰਪ ਤੇ।
ਅੱਛਾ ਜੀ।
ਜਦੋਂ ਮੈਂ ਤੇਲ ਪਵਾਇਆ, ਮੈਂ ਉਹ ਤੋਂ 120 ਰੁਪਏ ਦਾ ਤੇਲ ਪਵਾਉਣਾ ਹਰ ਵਾਰੀ।
ਠੀਕ ਹੈ ਜੀ।
ਤੇ ਕੱਲ੍ਹ ਮੈਂ ਜਦੋਂ ਤੇਲ ਪਵਾ ਕੇ ਮੁੜਿਆ ਵਾਪਸ, ਤੇ ਮੇਰਾ 2 ਕੁ ਘੰਟੇ ਬਾਅਦ ਮੋਟਰਸਾਈਕਲ ਝੂਟੇ ਜਿਹੇ ਮਾਰਨ ਲੱਗ ਗਿਆ।
ਹਾਂਜੀ। ਅੱਛਾ ਜੀ।
ਜਦੋਂ ਮੈਂ ਝੂਟੇ ਜਿਹੇ ਮਾਰਨ ਲੱਗ ਗਿਆ, ਮੈਂ ਮੋਟਰਸਾਈਕਲ ਦੇਖਿਆ ਵੀ ਮੋਟਰਸਾਈਕਲ ਝੂਟੇ ਮਾਰਦਾ, ਵੀ ਹੁਣ ਤਾਂ ਤੇਲ ਪਵਾਇਆ, ਵੀ ਇਹ ਕਿਹੜਾ ਤੇਲ ਮੁੱਕ ਗਿਆ।
ਹਾਂਜੀ।
ਜਦੋਂ ਮੈਂ ਥੋੜ੍ਹੀ ਕੁ ਦੂਰ ਅੱਗੇ ਜਾ ਕੇ ਆ ਗਿਆ, ਮੋਟਰਸਾਈਕਲ ਬੰਦ ਹੋ ਗਿਆ।
ਅੱਛਾ ਜੀ।
ਮੈਂ ਕਿਹਾ ਕੋਕਾ ਮਾਰ ਕੇ ਕਾਫੀ ਸਟਾਰਟ ਕਰਿਆ, ਹੋਇਆ ਨਾ, ਧੂੰਆਂ ਮਾਰਨ ਲੱਗਿਆ ਮੋਟਰਸਾਈਕਲ। ਜਦੋਂ ਮੈਂ ਕਿਸੇ ਮਿਸਤਰੀ ਕੋਲ ਗਿਆ ਤਾਂ ਮਿਸਤਰੀ ਕੋਲ ਖੁਲ੍ਹਾ ਕੇ ਦੇਖਿਆ ਤਾਂ ਉਹਦੇ ਵਿੱਚ ਮੰਨ ਕੇ ਚੱਲ ਵੀ ਆਹ ਸਾਰਾ ਪਾਣੀ, ਹੇਠੋਂ ਪਾਣੀ ਆਇਆ, ਉੱਪਰ ਥੋੜ੍ਹਾ ਜਿਹਾ ਪਾਣੀ ਆ, ਹੇਠਾਂ ਜਮਾਂ ਪੂਰਾ ਫੁੱਲ। ਤੇ ਉਹ ਮਿਸਤਰੀ ਕਹਿੰਦਾ ਵੀ ਇਹਦੇ ਵਿੱਚ ਤਾਂ ਪਾਣੀ ਫਿਰਦਾ ਸਾਰਾ।
ਅੱਛਾ।
ਵੀ ਉਹਦੇ ਕਰਕੇ ਤੇਰਾ ਮੋਟਰਸਾਈਕਲ ਬੰਦ ਹੋ ਗਿਆ।
ਅੱਛਾ, ਮੋਟਰਸਾਈਕਲ ਦਾ ਇੰਜਨ ਉਂਜਨ ਬਚ ਗਿਆ ਬਾਈ?
ਇੰਜਣ ਉਂਜਣ ਬਚ ਗਿਆ ਤੇ ਬਚਤ ਰਹਿ ਗਈ।
ਅੱਛਾ।
ਟੈਂਕੀ ਟੂੰਕੀ ਸਾਫ਼ ਕਰਾਈ ਆ ਹੁਣ, ਕਾਫੀ ਉਹ 'ਚ ਪਾਣੀ ਪੂਣੀ ਨਿਕਲਿਆ ਗਾ।
ਅੱਛਾ।
ਠੀਕ ਹੈ।
ਤੇ ਬਾਈ, ਪੈਟਰੋਲ ਪੰਪ ਵਾਲੇ ਕੋਲੇ ਗਿਆ ਫਿਰ?
ਨਾ, ਹਜੇ ਗਿਆ ਨਹੀਂ ਵੀਰੇ, ਹਜੇ ਚੈਕਿੰਗ ਕਰਾਂਗੇ ਜਾ ਕੇ, ਬੋਤਲ ਬੋਤਲ ਲੈ ਕੇ ਜਾਵਾਂਗੇ।
ਅੱਛਾ, ਪਹਿਲਾਂ ਹੁਣ ਬੋਤਲ 'ਚ ਤੇਲ ਪਵਾਵੇਂਗਾ?
ਤੇਲ ਪਵਾਵਾਂਗੇ, ਚੈਕਿੰਗ ਕਰਾਂਗੇ ਵੀ ਕਿਵੇਂ ਆ, ਕੋਈ ਦਿੱਕਤ ਹੈ, ਵੀ ਕੀ ਪ੍ਰੋਬਲਮ ਹੈ, ਕੀ ਨਹੀਂ ਹੈਗੀ, ਫਿਰ ਦੱਸਾਂਗੇ।
ਸੋ ਸਾਥੀਓ, ਮੋਟਰਸਾਈਕਲ ਦੇ ਵਿੱਚ ਜਿਹੜੇ ਵਿੱਚ ਤੇਲ ਪਾਇਆ ਸੀ, ਉਹਦੇ ਵਿੱਚ ਪਿਆ ਨਾਲ ਪਾਣੀ। ਤੇ ਬਾਈ ਨੂੰ ਤੁਹਾਡੇ ਰੂਬਰੂ ਵੀ ਕੀਤਾ ਤੇ ਪੰਪ ਦਾ ਦੱਸਾਂਗੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ। ਜੇ ਕੋਈ ਅੱਜ ਮਸਲਾ ਉੱਥੇ ਸੁਲਝਦਾ ਫਿਰ ਤਾਂ ਠੀਕ ਹੈ। ਡਾਕਟਰ ਸਾਹਿਬ, ਗੱਲ ਕਰੋਗੇ ਉਹਦੇ ਨਾਲ ਤੁਸੀਂ?
ਹਾਂ ਹਾਂ, ਜ਼ਰੂਰ ਕਰਾਂਗੇ ਯਾਰ, ਆਪਣਾ ਨੁਕਸਾਨ ਹੋਇਆ ਗਾ, ਆਪਾਂ ਜ਼ਰੂਰ ਗੱਲ ਕਰਾਂਗੇ ਉਸ ਮੁੰਡੇ ਹਾਂਜੀ।
ਹਨਾ, ਗੱਲ ਕਰੋਗੇ? ਤੇ ਜੇ ਤਾਂ ਇਹਦਾ ਮਸਲਾ ਹੋ ਗਿਆ ਹੱਲ ਬਾਈ ਦਾ ਹੱਲ, ਸੋ ਵੀਡੀਓ ਦੇ ਵਿੱਚ ਨਾਂ ਤਾਂ ਹੁਣ ਵੀ ਲੈ ਸਕਦੇ ਸੀ, ਪਰ ਇਹ ਕਹਿੰਦਾ ਵੀ ਇੱਕ ਵਾਰ ਆਪਾਂ ਪਹਿਲਾਂ ਗੱਲ ਕਰ ਲਈਏ ਉਹਦੇ ਨਾਲ ਵੀ ਬਾਈ ਯਾਰ ਸਾਡਾ ਤੂੰ ਨੁਕਸਾਨ ਕਰਾਤਾ ਹਨਾ, ਵੀ ਕਿਸੇ ਹੋਰ ਵੀਰ ਦਾ ਵੀ ਨੁਕਸਾਨ ਨਾ ਹੋਵੇ। ਜੇ ਤਾਂ ਉਹ ਸੁਧਰ ਗਿਆ, ਇਹਨਾਂ ਦਾ ਕਹਿਣਾ, ਡਾਕਟਰ ਸਾਹਿਬ ਨੇ ਸਾਡੇ ਪਿੰਡ ਦੇ, ਇਹਨਾਂ ਦਾ ਕਹਿਣਾ ਵੀ ਜੇ ਤਾਂ ਉਹ ਸੁਧਰ ਗਿਆ ਫਿਰ ਤਾਂ ਹੈਗਾ ਠੀਕ, ਅਦਰਵਾਈਜ਼ ਜੇ ਉਹਨੇ ਪ੍ਰੋਬਲਮ ਉੱਦੀ ਰੱਖੀ, ਕ੍ਰੀਏਟ ਕਰੀ ਰੱਖੀ, ਗਾਹਕਾਂ ਨੂੰ ਤੇਲ ਦੀ ਜਗ੍ਹਾ ਤੇ ਪਾਣੀ ਪਾਉਂਦਾ ਰਿਹਾ, ਫਿਰ ਇਹ ਕਹਿੰਦਾ ਮੈਂ ਮਤਲਬ ਵੀਡੀਓ ਦੇ ਵਿੱਚ ਨਾਮ ਵੀ ਲਊਂਗਾ ਤੇ ਕਾਰਵਾਈ ਵੀ ਉਹਦੇ ਤੇ ਕਰਾਵਾਂਗੇ।
ਕਾਰਵਾਈ ਕਰਾਂਗੇ।
ਸੋ ਦੋਸਤੋ, ਤੁਹਾਡੇ ਕਿਸੇ ਸੱਜਣ ਮਿੱਤਰਾਂ ਜੇ ਕੋਈ ਇਦਾਂ ਦੀ ਘਟਨਾ ਘਟੀ ਆ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਗੌਰ ਰੱਖਿਆ ਕਰੋ ਬਾਈ, ਜਦੋਂ ਤੇਲ ਪਵਾਉਣੇ ਹੋ ਮੋਟਰਸਾਈਕਲ ਦੇ ਵਿੱਚ ਜਾਂ ਗੱਡੀ ਦੇ ਵਿੱਚ, ਤਾਂ ਆਪਣਾ ਨੁਕਸਾਨ ਨਾ ਹੋ ਸਕੇ, ਇਸ ਦੇ ਲਈ ਤੁਸੀਂ ਧਿਆਨ ਦੇ ਨਾਲ ਪੈਟਰੋਲ ਪੰਪ ਤੋਂ ਤੇਲ ਪਵਾਵੋ। ਥੋੜਾ ਬਹੁਤ ਕਹਿ ਲਿਆ ਕਰੋ, ਸੁਣ ਲਿਆ ਕਰੋ, ਉੱਥੇ ਕਿਹਾ ਜਾਂਦਾ ਗਾ ਯਾਰ ਕੋਈ ਨਾ ਕੋਈ ਮਸਲਾ ਹੱਲ ਹੋ ਜਾ, ਨਹੀਂ ਨੁਕਸਾਨ ਹੁੰਦਾ ਆਪਣੇ ਮਸ਼ੀਨਰੀ ਦਾ। ਸੋ ਬਾਈ ਜੀ, ਤੁਹਾਡਾ ਕੀ ਕਹਿਣਾ, ਕਮੈਂਟਾਂ ਦੇ ਵਿੱਚ ਜ਼ਰੂਰ ਆਇਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਦੋਸਤ ਮਿੱਤਰਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਤੇ ਉਹ ਜਦੋਂ ਤੇਲ ਪਵਾਉਂਦੇ ਨੇ ਤਾਂ ਜੋ ਉਹਨਾਂ ਦੀ ਮਸ਼ੀਨਰੀ ਜਿਹੜੀ ਹੈਗੀ ਉਹ ਬਚ ਸਕੇ ਨੁਕਸਾਨ ਹੋਣੋਂ। ਤੇ ਚੈਨਲ ਨੂੰ ਇਦਾਂ ਦੀਆਂ ਵੀਡੀਓਜ਼ ਹੋਰ ਦੇਖਣ ਦੇ ਲਈ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪੰਜਾਬ ਦੇ ਵਿੱਚ ਆਪਣਾ ਐਡਾ ਘਪਲਾ ਚੱਲ ਰਿਹਾ, ਪੈਟਰੋਲ ਦੀ ਜਗ੍ਹਾ ਪਾਣੀ ਵੀ ਪਾਉਣ ਲੱਗ ਗਏ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਬਹੁਤ ਵੱਡੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਇਹ ਮੁਸ਼ਕਲਾਂ ਨਾ ਆਉਣ, ਇਸ ਲਈ ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਪੈਟਰੋਲ ਪੰਪ ਤੇ ਜਦੋਂ ਤੇਲ ਪਵਾਉਣ ਜਾਂਦੇ ਹੋ ਤਾਂ ਉਸ ਸਮੇਂ ਧਿਆਨ ਨਾਲ ਤੇਲ ਪਵਾਵੋ ਤਾਂ ਜੋ ਤੁਹਾਡੀ ਮਸ਼ੀਨਰੀ ਦਾ ਕੋਈ ਨੁਕਸਾਨ ਨਾ ਹੋ ਸਕੇ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।